ਯਾਰ ਮੈਂ ਦੇਖੋ, ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ, ਪਰ ਜਿਹੜੀ ਔਕਾਤ ਉਕੂਤ ਦੀ ਗੱਲ ਹੈ, ਇਹੋ ਜਿਹੀ ਔਕਾਤ ਰਾਜੇ ਵੜਿੰਗ ਨੇ ਬਥੇਰੇ ਵਾਰੀ ਵੇਖੀ ਹੈ ਤੇ ਵਿਖਾਈ ਹੈ। ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵੇਖਣੀ ਚਾਹੀਦੀ ਹੈ। ਮੈਂ ਸ਼ਬਦਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ, ਪਰ ਬਦਤਮੀਜ਼ੀ ਦੀ ਹੱਦ ਹੁੰਦੀ ਹੈ। ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹਦੀ ਨਕਲੀ ਪੱਗ ਹੈ, ਇਹ ਅੱਖ 'ਚ ਅੱਖ 'ਚ ਅੱਖ ਪਾ ਕੇ ਜਦੋਂ ਵੇਖਣਾ ਹੋਇਆ, ਜਿੱਥੇ ਵੇਖਣਾ ਹੋਇਆ, ਮੈਂ ਕਿਸੇ ਦੇ ਵੀ ਵੇਖ ਸਕਦਾ। ਮੈਂ ਰੱਬ ਤੋਂ ਕੇਵਲ ਡਰਦਾ, ਪਰ ਮੈਨੂੰ ਲੱਗਦਾ ਇਹ ਬੁਖਲਾਹਟ ਹੈ। ਇਹੋ ਜਿਹੇ ਜਿਹੜੇ ਅਜਗਰ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ, ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਹੈ, ਅੰਦਰੋਂ ਰਲੇ ਵੇ ਹੈ। ਪਹਿਲਾਂ ਇਹ ਬੀਜੇਪੀ ਨਾਲ ਰਲੇ ਸੀ ਤੇ ਹੁਣ ਇਹ ਕਈ ਹੋਰ ਲੋਕਾਂ ਨਾਲ ਰਲੇ ਹੈ। ਇਹਨਾਂ ਦਾ ਮਕਸਦ ਇਹ ਹੈ, ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਦ ਕਰਨਾ।
ਨਰਿੰਦਰਦੀਪ ਸਿੰਘ ਨੰਨੂ ਗੋਨਿਆਣਾ ਮੰਡੀ ਦਾ ਵੀ।
ਯਾਰ ਮੈਂ ਦੇਖੋ, ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ, ਪਰ ਜਿਹੜੀ ਔਕਾਤ ਉਕੂਤ ਦੀ ਗੱਲ ਹੈ, ਇਹੋ ਜਿਹੀ ਔਕਾਤ ਰਾਜੇ ਵੜਿੰਗ ਨੇ ਬਥੇਰੇ ਵਾਰੀ ਵੇਖੀ ਹੈ ਤੇ ਵਿਖਾਈ ਹੈ। ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵੇਖਣੀ ਚਾਹੀਦੀ ਹੈ। ਮੈਂ ਸ਼ਬਦਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ, ਪਰ ਬਦਤਮੀਜ਼ੀ ਦੀ ਹੱਦ ਹੁੰਦੀ ਹੈ। ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹਦੀ ਨਕਲੀ ਪੱਗ ਹੈ, ਇਹ ਅੱਖ 'ਚ ਅੱਖ 'ਚ ਅੱਖ ਪਾ ਕੇ ਜਦੋਂ ਵੇਖਣਾ ਹੋਇਆ, ਜਿੱਥੇ ਵੇਖਣਾ ਹੋਇਆ, ਮੈਂ ਕਿਸੇ ਦੇ ਵੀ ਵੇਖ ਸਕਦਾ। ਮੈਂ ਰੱਬ ਤੋਂ ਕੇਵਲ ਡਰਦਾ, ਪਰ ਮੈਨੂੰ ਲੱਗਦਾ ਇਹ ਬੁਖਲਾਹਟ ਹੈ। ਇਹੋ ਜਿਹੇ ਜਿਹੜੇ ਅਜਗਰ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ, ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਹੈ, ਅੰਦਰੋਂ ਰਲੇ ਵੇ ਹੈ। ਪਹਿਲਾਂ ਇਹ ਬੀਜੇਪੀ ਨਾਲ ਰਲੇ ਸੀ ਤੇ ਹੁਣ ਇਹ ਕਈ ਹੋਰ ਲੋਕਾਂ ਨਾਲ ਰਲੇ ਹੈ। ਇਹਨਾਂ ਦਾ ਮਕਸਦ ਇਹ ਹੈ, ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਦ ਕਰਨਾ।
ਨਰਿੰਦਰਦੀਪ ਸਿੰਘ ਨੰਨੂ ਗੋਨਿਆਣਾ ਮੰਡੀ ਦਾ ਵੀ।
ਯਾਰ ਮੈਂ ਦੇਖੋ, ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ, ਪਰ ਜਿਹੜੀ ਔਕਾਤ ਉਕੂਤ ਦੀ ਗੱਲ ਹੈ, ਇਹੋ ਜਿਹੀ ਔਕਾਤ ਰਾਜੇ ਵੜਿੰਗ ਨੇ ਬਥੇਰੇ ਵਾਰੀ ਵੇਖੀ ਹੈ ਤੇ ਵਿਖਾਈ ਹੈ। ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵੇਖਣੀ ਚਾਹੀਦੀ ਹੈ। ਮੈਂ ਸ਼ਬਦਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ, ਪਰ ਬਦਤਮੀਜ਼ੀ ਦੀ ਹੱਦ ਹੁੰਦੀ ਹੈ। ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹਦੀ ਨਕਲੀ ਪੱਗ ਹੈ, ਇਹ ਅੱਖ 'ਚ ਅੱਖ 'ਚ ਅੱਖ ਪਾ ਕੇ ਜਦੋਂ ਵੇਖਣਾ ਹੋਇਆ, ਜਿੱਥੇ ਵੇਖਣਾ ਹੋਇਆ, ਮੈਂ ਕਿਸੇ ਦੇ ਵੀ ਵੇਖ ਸਕਦਾ। ਮੈਂ ਰੱਬ ਤੋਂ ਕੇਵਲ ਡਰਦਾ, ਪਰ ਮੈਨੂੰ ਲੱਗਦਾ ਇਹ ਬੁਖਲਾਹਟ ਹੈ। ਇਹੋ ਜਿਹੇ ਜਿਹੜੇ ਅਜਗਰ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ, ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਹੈ, ਅੰਦਰੋਂ ਰਲੇ ਵੇ ਹੈ। ਪਹਿਲਾਂ ਇਹ ਬੀਜੇਪੀ ਨਾਲ ਰਲੇ ਸੀ ਤੇ ਹੁਣ ਇਹ ਕਈ ਹੋਰ ਲੋਕਾਂ ਨਾਲ ਰਲੇ ਹੈ। ਇਹਨਾਂ ਦਾ ਮਕਸਦ ਇਹ ਹੈ, ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਦ ਕਰਨਾ।
ਨਰਿੰਦਰਦੀਪ ਸਿੰਘ ਨੰਨੂ ਗੋਨਿਆਣਾ ਮੰਡੀ ਦਾ ਵੀ।